ਸ਼ਾਂਤੀ। ਬਾਬਾ ਕਹਿੰਦੇ ਹਨ, ਬੱਚੇ ਸਰਵ ਸਮਰਪਿਤ ਹੋ ਜਾਓ। ਤੁਹਾਡੇ ਕੋਲ ਜੋ ਕੁਝ ਵੀ ਹੈ ਉਹ ਬਾਪ ਨੂੰ ਸੌਂਪ ਦਿਓ। ਮੈਂ ਅਤੇ ਮੇਰਾ ਵਿੱਚ ਰਹਿਣ ਵਾਲੀਆਂ ਆਤਮਾ ਕਦੀ ਗਿਆਨੀ ਨਹੀਂ ਬਣ ਸਕਦੀਆਂ, ਨਾ ਜੋਗੀ ਅਤੇ ਨਾ ਹੀ ਧਾਰਨਾ ਸਰੂਪ ਬਣ ਸਕਦੀਆਂ। ਜੇ ਕਿਸੇ ਵੀ ਆਤਮਾ ਦੇ ਅੰਦਰ ਜਰਾ ਜਿਹਾ ਵੀ ਮੈਂ ਅਤੇ ਮੇਰਾਪਨ ਹੈ, ਬਾਪ ਸਮਾਨ ਬਣਨਾ ਅਸੰਭਵ ਹੈ। ਇਸ ਲਈ ਬੱਚੇ, ਮੈਂ ਅਤੇ ਮੇਰਾ ਇਸ ਦਾ ਤਿਆਗ ਕਰੋ। ਸੂਖਸ਼ਮ ਰੀਤੀ ਨਾਲ ਆਪਣੀ ਆਪ ਚੈੱਕ ਕਰੋ ਅਤੇ ਚੇਂਜ ਕਰੋ। ਨਿਮਤ ਬਣ ਕੇ ਕਰਮ ਵਿਵਹਾਰ ਵਿੱਚ ਆਓ, ਤਦ ਹੀ ਤੁਸੀਂ ਕਰਮਾਂ ਦੇ ਪ੍ਰਭਾਵ ਤੋਂ ਬਚ ਸਕਦੇ ਹੋ। ਜਦੋਂ ਵੀ ਕਿਸੇ ਤਰ੍ਹਾਂ ਦੀ ਜ਼ਿੰਮੇਵਾਰੀ ਆਪਣੀ ਆਪ ਸਮਝਦੇ ਹੋ ਨਾ, ਤਾਂ ਉਸ ਵਿੱਚ ਫਸ ਜਾਂਦੇ। ਜੇ ਉਹੀ ਕੰਮ ਦੀ ਜ਼ਿੰਮੇਵਾਰੀ ਕੋਈ ਹੋਰ ਸੰਭਾਲ ਲਵੇ, ਹਲਕੇ ਰਹਿ ਕੇ ਕੰਮ ਕਰ ਸਕਦੇ। ਅਤੇ ਇਸੇ ਤਰ੍ਹਾਂ ਆਪੇ ਹੀ ਬਾਪ ਬਣ ਕੇ ਤੁਸੀਂ ਬੱਚਿਆਂ ਦੀ ਜ਼ਿੰਮੇਵਾਰੀ ਉਠਾਉਣ ਆ ਗਿਆ। ਫਿਰ ਤੁਹਾਡਾ ਕਰਤੱਵ ਸਿਰਫ ਬਾਪ ਦੇ ਕੰਮ ਵਿੱਚ ਸੰਜੋਗੀ ਬਣਨਾ ਅਤੇ ਇੰਨੇ ਵੱਡੇ ਕੰਮ ਵਿੱਚ ਸੰਜੋਗੀ ਸਿਰਫ ਗਿਆਨ ਸਰੂਪ, ਯੋਗ ਸਰੂਪ ਅਤੇ ਧਾਰਨਾ ਸਰੂਪ ਆਤਮਾ ਹੀ ਬਣ ਸਕਦੀਆਂ ਹਨ। ਬਾਪ ਦੇ ਕੰਮ ਵਿੱਚ ਸੰਜੋਗੀ ਆਤਮਾ ਬਾਪ ਸਮਾਨ ਆਤਮਾ ਹੈ। ਜਿਸ ਬੱਚੇ ਨੂੰ ਬਾਪ ਉੱਤੇ 100% ਨਿਸ਼ਚੈ ਹੈ, ਉਹ ਸਰਵ ਸਮਰਪਿਤ ਹੋ ਸਕਦਾ ਹੈ ਅਤੇ ਬਾਪ ਸਮਾਨ ਬਣ ਸਕਦਾ ਹੈ। ਦੇਖੋ ਬੱਚੇ, ਇਸ ਸਮੇਂ ਸਿਰਫ ਤੁਹਾਡੇ ਕਲਿਆਣ ਲਈ ਹੀ ਤੁਹਾਨੂੰ ਪੜ੍ਹਾਉਣ ਆਇਆ ਹਾਂ। ਬਸ ਤੁਸੀਂ ਬਾਪ ਤੇ ਨਿਸ਼ਚੈ ਰੱਖੋ। ਦੇਖੋ, ਭਗਤੀ ਵਿੱਚ ਵੀ ਗਾਇਨ ਹੈ ਨਾ ਕਿ ਭਗਵਾਨ ਦੇ ਘਰ ਦੇਰ ਹੈ, ਅੰਧੇਰ ਨਹੀਂ। ਜਿਸ ਤੇ ਭਗਵਾਨ ਦੀ ਨਜ਼ਰ ਹੈ, ਉਸ ਦਾ ਕੋਈ ਵਾਲ ਵੀ ਵਾਂਕਾ ਨਹੀਂ ਕਰ ਸਕਦਾ। ਅਤੇ ਇਸੇ ਤਰ੍ਹਾਂ ਆਪੇ ਹੀ ਭਗਵਾਨ ਤੁਹਾਡਾ ਆਪਣਾ ਬਣ ਗਿਆ। ਭਲਾ ਕਦੇ ਬਾਪ ਆਪਣੇ ਪੁੱਤਰ ਬੱਚਿਆਂ ਨੂੰ ਅਕਲਿਆਣ ਦੇਖ ਸਕਦਾ? ਨਹੀਂ ਨਾ, ਨਹੀਂ ਦੇਖ ਸਕਦੇ। ਸਿਰਫ ਬਾਪ ਤੇ ਨਿਸ਼ਚੈ ਰੱਖੋ ਅਤੇ ਬਾਪ ਦੇ ਗਿਆਨ ਨੂੰ ਸੂਖਸ਼ਮਤਾ ਨਾਲ ਸਮਝ ਕੇ ਆਪਣੀ ਆਪ ਹੀ ਚੈਕਿੰਗ ਕਰੋ ਅਤੇ ਚੇਂਜ ਕਰੋ। ਅਜੇ ਤੁਸੀਂ ਬੱਚਿਆਂ ਨੂੰ ਬਾਪ ਦਾ ਪੂਰਾ ਸੰਜੋਗ ਹੈ, ਇਸ ਲਈ ਹਲਕੇ ਰਹੋ, ਖੁਸ਼ ਰਹੋ, ਉਮੰਗ ਉਤਸ਼ਾਹ ਨਾਲ ਬਾਪ ਦੇ ਸੰਗ ਰਹਿ ਕੇ ਆਪਣੀ ਮੰਜ਼ਿਲ ਤੱਕ ਪਹੁੰਚੋ। ਜੋ ਬੱਚਾ ਇਸ ਸਮੇਂ ਬਾਪ ਤੇ 100% ਨਿਸ਼ਚੈ ਰੱਖ ਕੇ ਸਰਵ ਸਮਰਪਿਤ ਹੋ ਕੇ ਚੱਲ ਰਹਾ ਹੈ ਨਾ, ਉਸ ਦਾ ਹਰ ਕੰਮ ਸਮੇਂ ਤੋਂ ਪਹਿਲਾਂ ਹੀ ਹੋਵੇਗਾ ਅਤੇ ਬਹੁਤ ਹੀ ਕਲਿਆਣਕਾਰੀ ਵੀ ਹੋਵੇਗਾ। ਅਤੇ ਜਿਸ ਬੱਚੇ ਦੇ ਨਿਸ਼ਚੇ ਵਿੱਚ ਕਮੀ ਹੈ, ਅਰਥਾਤ ਇੱਕ ਬਲ ਇੱਕ ਭਰੋਸਾ ਨਹੀਂ ਹੈ, ਤਾਂ ਉਸ ਦਾ ਸਮੇਂ ਤੋਂ ਮੰਜ਼ਿਲ ਤੇ ਪਹੁੰਚਣਾ ਅਸੰਭਵ ਹੈ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।